ਕਰੋ ਸ਼ੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੀ 13 ਫਰਵਰੀ ਤੋਂ ਲਾ ਕੇ ਆਪਣਾ ਖਨੌਰੀ ਤੇ ਸੰਭੂ ਬਾਰਡਰ ਤੇ ਜੋ ਮੋਰਚੇ ਚੱਲਦੇ ਸਨ, ਸਾਡੇ ਪ੍ਰਧਾਨ ਪਿਛਲੇ 100 ਤਕਰੀਬਨ 55 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਸਨ ਤੇ ਉਸ ਦੀ ਸਰਕਾਰ ਜਿਹੜੀ ਸੁਣ ਨਹੀਂ ਰਹੀ ਸੀਗੀ ਤੇ ਫਿਰ ਸਾਰੇ ਮੋਰਚੇ ਨੇ ਫੈਸਲਾ ਕੀਤਾ ਹੈ ਵੀ ਆਪਾਂ ਨੂੰ ਪ੍ਰਧਾਨ ਜੀ ਦੀ ਜਾਨ ਬਚਾਉਣ ਵਾਸਤੇ ਕੁਝ ਕਰਨਾ ਚਾਹੀਦਾ ਹੈ, ਕਿਉਂ ਪ੍ਰਧਾਨ ਜੀ ਸਾਡੇ ਖਾਤਰ ਜਾਨ ਦੇ ਰਹੇ ਨੇ ਤੇ ਸਾਡਾ ਹੀ ਫਰਜ਼ ਬਣਦਾ ਹੈ ਅਸੀਂ ਉਹਦੀ ਮੌਤ ਨੂੰ ਨਾ ਉਡੀਕੀਏ, ਸਾਡਾ ਹੀ ਫਰਜ਼ ਬਣਦਾ ਅਸੀਂ ਕੁਝ ਕਰੀਏ। ਉਹ ਮੋਰਚੇ ਨੇ ਫੈਸਲਾ ਕੀਤਾ, 111 ਬੰਦੇ ਬਹਾਉਣ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ 121 ਬੰਦੇ ਹੋ ਗਏ ਤੇ ਜਿਹੜਾ ਸਰਕਾਰ ਹੈ ਉਹ ਝੁਕੀ ਹੈ। ਪ੍ਰਧਾਨ ਜੀ ਦੀ ਅਸੀਂ ਕਹਿੰਦੇ ਹਾਂ ਸਾਡੀ ਕੋਈ ਕੁਰਬਾਨੀ ਨਹੀਂ, ਉਹ ਪ੍ਰਧਾਨ ਜੀ ਦੀ ਕੁਰਬਾਨੀ ਹੈ ਜਿਹੜੀ 55 ਦਿਨਾਂ ਤੋਂ ਲਾ ਕੇ ਕੁਛ ਨਹੀਂ ਖਾਧਾ। ਤੇ ਇਸ ਕਰਕੇ ਸਾਰੀ ਸਰਕਾਰ ਹੈ, ਅਸੀਂ ਜਿੱਤ ਤਾਂ ਨਹੀਂ ਇਹਨੂੰ ਕਹਿ ਸਕਦੇ, ਪਰ ਸਰਕਾਰ ਦਾ ਜਿਹੜਾ ਮੂੰਹ ਹੈ ਉਹ ਖੋਲ੍ਹਣ ਨੂੰ ਮਜਬੂਰ ਕੀਤਾ ਹੈ, ਜਿਹੜਾ ਰਸਤਾ ਹੈ ਉਹ ਖੁੱਲ੍ਹਿਆ ਹੈ। ਇਸ ਕਰਕੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਹੀਰੇ ਵਾਰੀ-ਵਾਰੀ ਨਹੀਂ ਮਿਲਦੇ ਹੁੰਦੇ। ਆਪਾਂ ਉਹਨੂੰ ਵੀ ਬਚਾਉਣਾ ਸੀ ਤੇ ਆਪਾਂ ਆਪਣੀਆਂ ਮੰਗਾਂ ਵੀ ਪੂਰੀਆਂ ਕਰਾਉਣੀਆਂ। ਇਸ ਕਰਕੇ ਭਰਾਵੋ ਬੇਨਤੀ ਹੈ ਕਿ ਜਿਵੇਂ 22 ਮੰਜੀਆਂ ਡਾਹ ਕੇ ਬੈਠ ਗਏ ਸੀਗੇ ਬਾਬੇ ਬਕਾਲੇ ਦੇ ਵਿੱਚ, ਤੇ 22 ਮੰਜੀਆਂ ਅੱਜ ਡਾਹੀਆਂ ਹੋਈਆਂ, ਤੇ ਕਿਸਾਨਾਂ ਦੇ ਦੁਸ਼ਮਣਾਂ ਨੂੰ ਪਛਾਣੋ। ਜਿਹੜਾ ਕਿਸਾਨੀ ਦੀ ਲੜਾਈ ਲੜਦਾ ਉਹਦਾ ਆਪਾਂ ਸਾਥ ਦਈਏ ਵੱਧ ਤੋਂ ਵੱਧ। ਵੱਡੀ ਗਿਣਤੀ ਦੇ ਵਿੱਚ ਇੱਥੇ ਮੋਰਚੇ ਵਿੱਚ ਆਪਣਾ ਆਪਣੀ ਹਾਜ਼ਰੀ ਲਵਾਇਆ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।